ਭਾਰਤੀ ਫਿਲਮਾਂ ਦੇ ਇਤਿਹਾਸ ਵਿੱਚ ਜਦੋਂ ਮਹਿਲਾ ਅਦਾਕਾਰਾਂ ਦੀ ਗੱਲ ਹੁੰਦੀ ਹੈ ਤਾਂ ਇੱਕ ਬਹੁਤ ਕਾਬਿਲ ਅਤੇ ਹੁਨਰਮੰਦ ਅਦਾਕਾਰਾ ਹੋਏ ਨੇ ਮੀਨਾ ਕੁਮਾਰੀ, ਜਿਨ੍ਹਾਂ ਨੂੰ ਟ੍ਰੈਜਡੀ ਕੁਈਨ ਦੇ ਨਾਂ ਤੋਂ ਵੀ ਜਾਣਿਆ ਜਾਂਦਾ ਹੈ, ਕਿਉਂਕਿ ਜਿਸ ਅੰਦਾਜ਼ ਵਿੱਚ ਉਹਨਾਂ ਨੇ ਗਹਿਰ ਗੰਭੀਰ ਭੂਮਿਕਾਵਾਂ ਫਿਲਮੀ ਪਰਦੇ ਉੱਤੇ ਨਿਭਾਈਆਂ, ਉਸ ਸਦਕਾ ਉਹਨਾਂ ਦੀ ਕਲਾਕਾਰੀ ਅਤੇ ਅਦਾਕਾਰੀ ਨੂੰ ਅੱਜ ਵੀ ਚੇਤੇ ਕੀਤਾ ਜਾਂਦਾ ਹੈ। ਅੱਜ ਦਾ ਦਿਨ ਯਾਨੀ ਕਿ ਇਕੱਤੀ ਮਾਰਚ ਦਾ ਦਿਨ ਮੀਨਾ ਕੁਮਾਰੀ ਦੀ ਯਾਦ ਇਸ ਲਈ ਵੀ ਦਿਵਾਉਂਦਾ ਹੈ ਕਿ ਇਕੱਤੀ ਮਾਰਚ ਨੂੰ ਉਹਨਾਂ ਦੀ ਬਰਸੀ ਆਉਂਦੀ ਹੈ। ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ ਆਓ ਮੀਨਾ ਕੁਮਾਰੀ ਦੇ ਫਿਲਮੀ ਜੀਵਨ ਬਾਰੇ ਜਾਣਦੇ ਹਾਂ ਅਤੇ ਇੱਕ ਸਫਲ ਅਦਾਕਾਰਾ ਹੋਣ ਦੇ ਬਾਵਜੂਦ ਨਿੱਜੀ ਜ਼ਿੰਦਗੀ ਵਿੱਚ ਜੋ ਉਹਨਾਂ ਨੇ ਤਮਾਮ ਮੁਸ਼ਕਲਾਂ ਦਾ ਸਾਹਮਣਾ ਕੀਤਾ, ਉਸ ਬਾਰੇ ਵੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਭਾਰਤੀ ਫਿਲਮਾਂ ਦੇ ਇਤਿਹਾਸ ਵਿੱਚ ਮੀਨਾ ਕੁਮਾਰੀ ਇਕਲੌਤੇ ਅਜਿਹੇ ਕਲਾਕਾਰ ਹੋਏ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਜ਼ਿਆਦਾਤਰ ਵਰ੍ਹੇ ਅਤੇ ਸਮਾਂ ਅਦਾਕਾਰੀ ਦੇ ਵਿੱਚ ਲਾਇਆ। ਉਹਨਾਂ ਦਾ ਜਨਮ ਪਹਿਲੀ ਅਗਸਤ ਸੰਨ ਉੱਨੀ ਸੌ ਤੇਤੀ ਨੂੰ ਮੁੰਬਈ ਵਿਖੇ ਹੋਇਆ ਅਤੇ ਉਸ ਵੇਲੇ ਭਾਰਤ ਵਿੱਚ ਅੰਗਰੇਜ਼ਾਂ ਦੀ ਹਕੂਮਤ ਚੱਲ ਰਹੀ ਸੀ। ਇਸ ਦੇ ਬਾਵਜੂਦ ਫਿਲਮਾਂ ਅਤੇ ਨਾਟਕ ਕਲਾ ਸੰਬੰਧੀ ਗੱਲ ਹੋਣੀ ਸ਼ੁਰੂ ਹੋ ਚੁੱਕੀ ਸੀ ਤੇ ਹੌਲੀ-ਹੌਲੀ ਫਿਲਮਾਂ ਲਈ ਮਾਹੌਲ ਬਣਨਾ ਸਾਫ਼ ਨਜ਼ਰ ਆਉਣਾ ਸ਼ੁਰੂ ਹੋ ਗਿਆ ਸੀ। ਜਿਸ ਮੀਨਾ ਕੁਮਾਰੀ ਨੂੰ ਉਹਨਾਂ ਦੀ ਅਦਾਕਾਰੀ ਬਦਲੇ ਕਈ ਦਹਾਕਿਆਂ ਬਾਅਦ ਟ੍ਰੈਜਡੀ ਕੁਈਨ ਦਾ ਇੱਕ ਨਾਮ ਮਿਲਿਆ, ਉਸੇ ਮੀਨਾ ਕੁਮਾਰੀ ਦੇ ਬਚਪਨ ਵਿੱਚ ਹੀ ਟ੍ਰੈਜਡੀ ਉਹਨਾਂ ਦੇ ਨਾਲ ਜੁੜਨੀ ਸ਼ੁਰੂ ਹੋ ਗਈ, ਭਾਵ ਦੁਖਾਂਤ ਵਰਗੇ ਹਾਲਾਤ ਉਹਨਾਂ ਦੇ ਨਾਲ ਜੁੜਨੇ ਸ਼ੁਰੂ ਹੋ ਗਏ ਸੀ। ਉਹਨਾਂ ਦੇ ਜਨਮ ਵੇਲੇ ਉਹਨਾਂ ਦੇ ਘਰ ਦੇ ਮਾਹੌਲ ਇਹੋ ਜਿਹੇ ਸਨ ਕਿ ਆਰਥਿਕ ਤੰਗੀ ਚੱਲ ਰਹੀ ਸੀ, ਜਿਸ ਦੇ ਚਲਦਿਆਂ ਮੀਨਾ ਕੁਮਾਰੀ ਦੇ ਮਾਤਾ-ਪਿਤਾ ਨੇ ਉਹਨਾਂ ਨੂੰ ਅਨਾਥ ਆਸ਼ਰਮ ਛੱਡਣ ਦਾ ਫੈਸਲਾ ਕੀਤਾ। ਇਸ ਦੇ ਚਲਦੇ ਮਾਪੇ ਨਿੱਕੀ ਜਿਹੀ ਮੀਨਾ ਕੁਮਾਰੀ ਨੂੰ ਅਨਾਥ ਆਸ਼ਰਮ ਛੱਡ ਵੀ ਆਏ ਸੀ, ਪਰ ਕੁਝ ਘੰਟੇ ਮਗਰੋਂ ਉਹਨਾਂ ਦੇ ਪਿਤਾ ਦਾ ਦਿਲ ਨਹੀਂ ਮੰਨਿਆ ਅਤੇ ਉਹ ਵਾਪਸ ਉਹਨਾਂ ਨੂੰ ਘਰ ਲੈ ਆਏ। ਮੀਨਾ ਕੁਮਾਰੀ ਦਾ ਜਨਮ ਇੱਕ ਮੁਸਲਿਮ ਪਰਿਵਾਰ ਦੇ ਵਿੱਚ ਹੋਇਆ ਅਤੇ ਉਹਨਾਂ ਦਾ ਬਚਪਨ ਦਾ ਨਾਂ ਮਹਜਬੀ ਬਾਨੋ ਸੀ। ਘਰ ਦੀ ਆਰਥਿਕ ਤੰਗੀ ਨੂੰ ਵੇਖਦੇ ਹੋਏ ਉਹਨਾਂ ਨੇ ਮਹਿਜ਼ ਸੱਤ ਸਾਲ ਦੀ ਉਮਰ ਤੋਂ ਹੀ ਫਿਲਮਾਂ ਵਿੱਚ ਕਦਮ ਰੱਖਿਆ। ਉਹਨਾਂ ਦੀ ਪਹਿਲੀ ਫਿਲਮ ਸੀ ਫਰਜ਼ਾਦ ਏ ਹਿੰਦ। ਉਹਨਾਂ ਦੀ ਸੱਤ ਸਾਲ ਦੀ ਉਮਰ ਵਿੱਚ ਹੀ ਕੀਤੀ ਹੋਈ ਅਦਾਕਾਰੀ ਤੋਂ ਫਿਲਮ ਦੇ ਨਿਰਮਾਤਾ ਨਿਰਦੇਸ਼ਕ ਇੰਨੇ ਪ੍ਰਭਾਵਿਤ ਹੋਏ ਕਿ ਉਹਨਾਂ ਨੂੰ ਹੌਲੀ-ਹੌਲੀ ਹੋਰ ਕੰਮ ਮਿਲਣਾ ਸ਼ੁਰੂ ਹੋ ਗਿਆ। ਇਸ ਮਗਰੋਂ ਮੀਨਾ ਕੁਮਾਰੀ ਨੇ ਅੰਨਾਪੂਰਨਾ, ਸਨਮ, ਤਮਾਸ਼ਾ ਅਤੇ ਲਾਲ ਹਵੇਲੀ ਵਰਗੀਆਂ ਯਾਦਗਾਰੀ ਫਿਲਮਾਂ ਵਿੱਚ ਕੰਮ ਕੀਤਾ।
ਫਿਰ ਆਈ ਉਹ ਫਿਲਮ ਜਿਸ ਨੇ ਮੀਨਾ ਕੁਮਾਰੀ ਦਾ ਨਾਂ ਸਾਰੇ ਪਾਸੇ ਚਮਕਾ ਦਿੱਤਾ। ਸੰਨ ਉੱਨੀ ਸੌ ਬਵੰਜਾ ਵਿੱਚ ਆਈ ਫਿਲਮ ਬੈਜੂ ਬਾਵਰਾ ਉਸ ਸਮੇਂ ਦੀ ਸੁਪਰ ਹਿੱਟ ਫਿਲਮ ਸਾਬਤ ਹੋਈ ਅਤੇ ਇਸ ਫਿਲਮ ਨੇ ਮੀਨਾ ਕੁਮਾਰੀ ਦੇ ਸਿਤਾਰਿਆਂ ਨੂੰ ਬੁਲੰਦੀਆਂ ਉੱਤੇ ਪਹੁੰਚਾ ਦਿੱਤਾ ਅਤੇ ਇਸ ਫਿਲਮ ਤੋਂ ਬਾਅਦ ਮੀਨਾ ਕੁਮਾਰੀ ਕਾਮਯਾਬੀ ਦੀਆਂ ਪੌੜੀਆਂ ਚੜ੍ਹਦੇ ਗਏ। ਹੌਲੀ-ਹੌਲੀ ਮੀਨਾ ਕੁਮਾਰੀ ਦੀ ਗਿਣਤੀ ਬਾਲੀਵੁੱਡ ਦੀਆਂ ਸਭ ਤੋਂ ਬਿਹਤਰੀਨ ਮਹਿਲਾ ਕਲਾਕਾਰਾਂ ਦੇ ਵਿੱਚ ਹੋਣ ਲੱਗੀ। ਦਰਸ਼ਕ ਮੀਨਾ ਕੁਮਾਰੀ ਅਤੇ ਅਸ਼ੋਕ ਕੁਮਾਰ ਦੀ ਜੋੜੀ ਨੂੰ ਉਸ ਵੇਲੇ ਬਹੁਤ ਪਸੰਦ ਕਰਿਆ ਕਰਦੇ ਸਨ। ਦੋਹਾਂ ਦੀ ਆਪਸੀ ਸੂਝ-ਬੂਝ ਅਤੇ ਕਲਾਕਾਰੀ ਦਾ ਤਾਲਮੇਲ ਬਹੁਤ ਪਸੰਦ ਕੀਤਾ ਜਾਂਦਾ ਸੀ ਅਤੇ ਇਸ ਦਰਮਿਆਨ ਦੋਹਾਂ ਨੇ ਇਕੱਠਿਆਂ ਕਈ ਫਿਲਮਾਂ ਵਿੱਚ ਕੰਮ ਕੀਤਾ। ਬਿਹਤਰੀਨ ਅਦਾਕਾਰੀ ਲਈ ਮੀਨਾ ਕੁਮਾਰੀ ਨੂੰ ਚਾਰ ਵਾਰ ਫਿਲਮ ਫੇਅਰ ਅਵਾਰਡ ਨਾਲ ਵੀ ਸਨਮਾਨਿਤ ਕੀਤਾ ਗਿਆ। ਇਸ ਤੋਂ ਬਾਅਦ ਸੰਨ ਉੱਨੀ ਸੌ ਸੱਠ ਦੇ ਦਹਾਕੇ ਵਿੱਚ ਵੀ ਉਹਨਾਂ ਦੀ ਅਦਾਕਾਰੀ ਖੂਬ ਚਮਕੀ ਅਤੇ ਉਹਨਾਂ ਨੇ ਇਸ ਸਮੇਂ ਦੌਰਾਨ ਵੀ ਕਈ ਸੁਪਰ ਹਿੱਟ ਫਿਲਮਾਂ ਕੀਤੀਆਂ। ਇਸ ਸਮੇਂ ਦੌਰਾਨ ਉਹਨਾਂ ਪ੍ਰੀਤ ਪਰਾਈ, ਪਰਿਣੀਤਾ, ਆਜ਼ਾਦ ਅਤੇ ਕੋਹਿਨੂਰ ਵਰਗੀਆਂ ਫਿਲਮਾਂ ਵਿੱਚ ਕਮਾਲ ਦੀ ਅਦਾਕਾਰੀ ਕੀਤੀ। ਦਰਸ਼ਕਾਂ ਨੇ ਇਹਨਾਂ ਫਿਲਮਾਂ ਨੂੰ ਖੂਬ ਹੁੰਗਾਰਾ ਭਰਿਆ ਅਤੇ ਉਹਨਾਂ ਦੀ ਅਦਾਕਾਰੀ ਦੀ ਵੀ ਰੱਜ ਕੇ ਤਾਰੀਫ ਹੋਈ। ਇਸ ਤੋਂ ਇਲਾਵਾ ਉਹਨਾਂ ਨੇ ਇੱਕ ਹੋਰ ਬਹੁਤ ਯਾਦਗਾਰ ਅਤੇ ਮੀਲ ਪੱਥਰ ਵਰਗੀ ਫਿਲਮ ਸਾਹਿਬ ਬੀਵੀ ਔਰ ਗੁਲਾਮ ਵਿੱਚ ਵੀ ਕੰਮ ਕੀਤਾ ਅਤੇ ਫਿਲਮ ਆਰਤੀ ਵਿੱਚ ਵੀ ਉਹਨਾਂ ਦੀ ਅਦਾਕਾਰੀ ਦੀ ਬਹੁਤ ਸ਼ਲਾਘਾ ਹੋਈ। ਇੱਕ ਬਹੁਤ ਕਾਮਯਾਬ ਅਤੇ ਚਰਚਿਤ ਫਿਲਮ ਅਦਾਕਾਰਾ ਹੋਣ ਦੇ ਬਾਵਜੂਦ ਮੀਨਾ ਕੁਮਾਰੀ ਦੀ ਨਿੱਜੀ ਜ਼ਿੰਦਗੀ ਹਮੇਸ਼ਾ ਮੁਸ਼ਕਲਾਂ ਵਿੱਚ ਹੀ ਘਿਰੀ ਰਹੀ। ਨਿੱਜੀ ਜ਼ਿੰਦਗੀ ਵਿੱਚ ਉਹਨਾਂ ਕਦੇ ਵੀ ਤਸੱਲੀ ਨਾਲ ਜਾਂ ਸਕੂਨ ਭਰੇ ਮੌਕੇ ਬਹੁਤ ਘੱਟ ਬਿਤਾਏ। ਉਹਨਾਂ ਦਾ ਵਿਆਹ ਫਿਲਮ ਨਿਰਮਾਤਾ ਕਮਾਲ ਅਮਰੋਹੀ ਨਾਲ ਹੋਇਆ, ਪਰ ਇਹ ਸਿਰਫ ਬਾਰਾਂ ਸਾਲ ਤੱਕ ਹੀ ਰਿਸ਼ਤਾ ਨਿਭ ਸਕਿਆ। ਇਸ ਤੋਂ ਬਾਅਦ ਦੋਵੇਂ ਵੱਖ ਹੋਏ। ਪਰ ਇਸ ਸਮੁੱਚੇ ਸਮੇਂ ਦੌਰਾਨ ਮੀਨਾ ਕੁਮਾਰੀ ਸ਼ਰਾਬ ਦੀ ਆਦਤ ਵੀ ਲਾ ਬੈਠੇ ਅਤੇ ਇਸ ਕਰਕੇ ਉਹਨਾਂ ਨੂੰ ਜਿਗਰ ਦੀ ਬਿਮਾਰੀ ਵੀ ਹੋ ਗਈ ਸੀ। ਨਿੱਜੀ ਜ਼ਿੰਦਗੀ ਦੇ ਮਾਨਸਿਕ ਤਣਾਅ ਅਤੇ ਸ਼ਰਾਬ ਦੀ ਆਦਤ ਉਹਨਾਂ ਦੀ ਸਿਹਤ ਨੂੰ ਕਮਜ਼ੋਰ ਕਰਦੀ ਗਈ ਅਤੇ ਉਹਨਾਂ ਦੀ ਇੱਕ ਹੋਰ ਬਹੁਤ ਹੀ ਬਿਹਤਰੀਨ ਅਤੇ ਚਰਚਿਤ ਫਿਲਮ ਪਾਕੀਜ਼ਾ ਦੇ ਰਿਲੀਜ਼ ਹੋਣ ਤੋਂ ਦੋ ਕੁ ਮਹੀਨਿਆਂ ਬਾਅਦ ਹੀ ਇਕੱਤੀ ਮਾਰਚ ਨੂੰ ਉਹਨਾਂ ਦੀ ਮੌਤ ਹੋ ਗਈ।
ਉਹ ਇੱਕ ਸ਼ਾਇਰਾ ਵੀ ਸਨ ਅਤੇ ਨਾਜ਼ ਦੇ ਨਾਂ ਹੇਠਾਂ ਉਹਨਾਂ ਨੇ ਕਈ ਕਵਿਤਾਵਾਂ ਵੀ ਲਿਖੀਆਂ ਅਤੇ ਉਹਨਾਂ ਦੀਆਂ ਉਰਦੂ ਦੀਆਂ ਨਜ਼ਮਾਂ ਉਹਨਾਂ ਦੇ ਦੁਨੀਆ ਤੋਂ ਰੁਖਸਤ ਹੋ ਜਾਣ ਤੋਂ ਬਾਅਦ ਛਪੀਆਂ ਅਤੇ ਦੁਨੀਆ ਨੂੰ ਇਹ ਵੀ ਪਤਾ ਲੱਗਾ ਕਿ ਜਿਸ ਅਦਾਕਾਰਾ ਨੂੰ ਟ੍ਰੈਜਡੀ ਕੁਈਨ ਵਜੋਂ ਉਹ ਪਰਦੇ ਉੱਪਰ ਵੇਖਦੇ ਸਨ, ਉਹ ਇੱਕ ਬਿਹਤਰੀਨ ਸ਼ਾਇਰਾ ਵੀ ਸਨ ਅਤੇ ਉਹਨਾਂ ਦੇ ਲਿਖਤਾਂ ਬਾਅਦ ਵਿੱਚ ਪ੍ਰਕਾਸ਼ਿਤ ਹੋਈਆਂ। ਗੀਤਕਾਰ ਗੁਲਜ਼ਾਰ ਨੇ ਉਹਨਾਂ ਦੀਆਂ ਲਿਖੀਆਂ ਕਵਿਤਾਵਾਂ ਦੀ ਕਿਤਾਬ ਨੂੰ ਤਨਹਾ ਚਾਂਦ ਦੇ ਸਿਰਲੇਖ ਹੇਠਾਂ ਉਹਨਾਂ ਦੇ ਚਲੇ ਜਾਣ ਤੋਂ ਬਾਅਦ ਛਪਵਾ ਕੇ ਪੇਸ਼ ਕੀਤਾ। ਮੀਨਾ ਕੁਮਾਰੀ ਨੇ ਸਿਰਫ ਅਠੱਤੀ ਸਾਲ ਦੀ ਉਮਰ ਵਿੱਚ ਹੀ ਇੰਨਾ ਲੰਮਾ ਸਮਾਂ ਅਦਾਕਾਰੀ ਕੀਤੀ ਕਿ ਇਸ ਛੋਟੀ ਜਿਹੀ ਉਮਰ ਦੇ ਬਾਵਜੂਦ ਉਹਨਾਂ ਨੇ ਬਾਲੀਵੁੱਡ ਦੇ ਵਿੱਚ ਅਮਿੱਟ ਪੈੜਾਂ ਛੱਡੀਆਂ ਅਤੇ ਫਿਲਮ ਨਗਰੀ ਅੱਜ ਵੀ ਉਹਨਾਂ ਦੀ ਬਿਹਤਰੀਨ ਅਦਾਕਾਰੀ ਅਤੇ ਸੁੰਦਰਤਾ ਦਾ ਲੋਹਾ ਮੰਨਦੀ ਹੈ ਅਤੇ ਇਸੇ ਤਰ੍ਹਾਂ ਅੱਜ ਵੀ ਉਹਨਾਂ ਦਾ ਇਹ ਮੁਕਾਮ ਕਲਾਕਾਰਾਂ ਲਈ ਇੱਕ ਰਾਹ ਦਸੇਰਾ ਵੀ ਬਣਦਾ ਹੈ, ਖਾਸ ਕਰ ਗੰਭੀਰ ਅਦਾਕਾਰੀ ਦੇ ਮਾਮਲੇ ਵਿੱਚ।